ਹੋਈ ਹੈ। ਤਾਂ ਮੁੱਠਭੇੜ ਦੇ ਦੌਰਾਨ ਪੁਲਿਸ ਅਤੇ ਨਸ਼ਾ ਤਸਕਰਾਂ ਦੇ ਵਿਚਾਲੇ ਦੱਸਦੀ ਕਿ firing ਦੀ ਖਬਰ ਹੈ। ਪੁਲਿਸ ਨੇ ਡੇਢ ਕਿਲੋ ਹੈਰੋਇਨ ਦੇ ਸਮੇਤ ਦੋ ਤਸਕਰਾਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ ਦੱਸਦੀ ਕਿ ਅਜਨਾਲਾ ਦੇ ਨੇੜੇ ਇਹ ਦੋ ਨਸ਼ਾ ਤਸਕਰ ਰੋਕੇ ਸਨ, ਤਾਂ ਰੋਕਣ ਤੇ ਨਸ਼ਾ ਤਸਕਰਾਂ ਨੇ ਪੁਲਿਸ ਤੇ ਗੋਲੀਆਂ ਵਰਾ ਦਿੱਤੀਆਂ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ firing ਕੀਤੀ ਹੈ। ਹਾਲਾਂਕਿ firing ਦੌਰਾਨ ਕਿਸੇ ਨੂੰ ਵੀ ਗੋਲੀ ਨਹੀਂ ਲੱਗੀ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਤਾਂ ਗ੍ਰਿਫਤਾਰ ਨਸ਼ਾ ਤਸਕਰ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਤਾਂ ਅਹਿਮ ਖਬਰ ਹੈ, ਵੱਡੀ ਖਬਰ ਹੈ। ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ ਅੰਮ੍ਰਿਤਸਰ ਤੋਂ। ਰਾਜੀਵ, ਕੀ ਕੁਝ ਜਾਣਕਾਰੀ ਹੈ, ਕਦੋਂ ਦੀ ਇਹ ਸਾਰੀ ਘਟਨਾ ਹੈ?
ਹਾਂ ਬਿਲਕੁਲ, ਕੱਲ ਸ਼ਾਮ ਦੀ ਇਹ ਪੂਰੀ ਜਿਹੜੀ ਘਟਨਾ ਦੱਸੀ ਜਾ ਰਹੀ ਹੈ ਔਰ ਜਿਹੜੀ ਜਾਣਕਾਰੀ ਸਾਡੇ ਸਹਿਯੋਗੀ ਵੱਲੋਂ ਸਾਂਝੀ ਕੀਤੀ ਗਈ ਉਸ ਮੁਤਾਬਕ ਇਹੀ ਹੈ ਕਿ ਪੁਲਿਸ ਦੀ ਟੀਮ ਜਿਹੜੀ ਆ ਉਹ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਉੱਥੇ ਪਹੁੰਚੀ ਸੀ, ਪਰ ਉੱਥੇ ਜਿਹੜੀ firing ਕਰ ਦਿੱਤੀ ਜਾਂਦੀ। ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਇਹ ਜਾਣਕਾਰੀ ਮਿਲਦੀ ਹੈ ਕਿ ਫਾਇਰ ਕੀਤੇ ਗਏ ਸੀ ਔਰ ਉੱਥੋਂ ਹੈਰੋਇਨ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਤਾਂ ਜਿਹੜੇ ਨਸ਼ਾ ਤਸਕਰ ਦੱਸੇ ਜਾ ਰਹੇ ਨੇ ਕਿ ਉਹ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ, ਪਰ ਹੁਣ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਅਧਿਕਾਰਿਕ ਤੌਰ ਤੇ ਕੋਈ ਵੀ ਜਾਣਕਾਰੀ ਜਿਹੜੀ ਪੁਲਿਸ ਵੱਲੋਂ ਸਾਂਝੀ ਨਹੀਂ ਕੀਤੀ ਗਈ।
ਹੂੰ
ਤਾਂ ਅੱਜ ਉਮੀਦ ਹੈ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ ਜਾ ਜਾਵੇ ਔਰ ਇਹ ਵੀ ਅੱਜ ਸਪਸ਼ਟ ਹੋ ਸਕਦਾ ਕਿ ਆਖਿਰਕਾਰ ਉਹ ਜਿਹੜੀ ਪੁਲਿਸ ਦੀ ਟੀਮ ਉੱਥੇ ਪਹੁੰਚੀ ਸੀ ਉਹ ਕਿਹੜੀ ਪੁਲਿਸ, ਕਿਸ ਜ਼ਿਲ੍ਹੇ ਦੀ ਪੁਲਿਸ ਸੀ ਜਾਂ ਕਿਹੜੇ ਵਿੰਗ ਦੇ ਵੱਲੋਂ ਇਹ ਸਾਰੀ ਕਾਰਵਾਈ ਕੀਤੀ ਗਈ, ਤਾਂ ਇਹ ਅੱਜ ਸਪਸ਼ਟ ਹੋਣ ਦੀ ਉਮੀਦ ਹੈ। ਪਰ ਇਹ ਪੂਰਾ ਮਾਮਲਾ ਜਿਹੜਾ ਕੱਲ ਸ਼ਾਮ ਦਾ ਦੱਸਿਆ ਜਾ ਰਿਹਾ ਹੈ। ਜੀ ਗੁਰਜੋਤ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤਮਾਮ ਜਾਣਕਾਰੀ ਲਈ ਰਾਜੀਵ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਪੂਰੀ ਡੀਟੇਲ ਜਿਹੜੀ ਹੈ ਉਹ ਖੁਦ ਪੁਲਿਸ ਦੇ ਵੱਲੋਂ ਅੱਜ ਸਾਂਝੀ ਕੀਤੀ ਜਾ ਸਕਦੀ ਹੈ। ਪਰ ਡੇਢ ਕਿਲੋ ਹੈਰੋਇਨ ਦੇ ਸਮੇਤ ਇਹ ਦੋ ਤਸਕਰ ਜ਼ਰੂਰ ਕਾਬੂ ਹੋਏ ਨੇ। ਇੱਕ ਨਸ਼ਾ ਬਹੁਤ ਵੱਡੀ ਸਮੱਸਿਆ ਬਣਿਆ ਹੋਇਆ ਹੈ ਸੂਬੇ ਦੇ ਲਈ ਔਰ ਇਸ ਨੂੰ ਲੈ ਕੇ ਪੂਰੀ ਮੁਸਤੈਦੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਪੁਲਿਸ ਦੀ। ਅੱਗੇ ਵਧਦੇ ਹਾਂ ਤਾਂ ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਆਪਣਾ ਫੈਸਲਾ ਸੁਣਾ ਸਕਦੀ ਹੈ। ਤਾਂ ਕੇਜਰੀਵਾਲ ਨੇ ਈਡੀ ਦੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੈ। ਮਨੀ ਲਾਂਡਰਿੰਗ ਕੇਸ ਦੇ ਵਿੱਚ ਦੱਸ ਦਈਏ ਕਿ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਗਈ ਹੈ। ਤਾਂ ਸਤਾਰਾਂ ਮਈ ਨੂੰ ਸੁਪਰੀਮ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਸੀ। ਈਡੀ ਨੇ ਇੱਕੀ ਮਾਰਚ ਨੂੰ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ ਔਰ ਜੇਕਰ ਗੱਲ ਕੀਤੀ ਜਾਵੇ ਤਾਂ ਸਤਾਰਾਂ ਮਈ ਨੂੰ ਸੁਪਰੀਮ ਕੋਰਟ ਨੇ ਫੈਸਲਾ ਸੁਰੱਖਿਅਤ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਹੇਠਲੀ ਅਦਾਲਤ ਨੂੰ ਸੁਣਿਆ ਜਾਵੇ, ਉਸ ਤੋਂ ਬਾਅਦ ਹੀ ਇਹ ਸਾਰਾ ਮਾਮਲਾ ਵਾਚਿਆ ਜਾਏਗਾ। ਹਾਲਾਂਕਿ ਹਾਈ ਕੋਰਟ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਸਹੀ ਕਰਾਰ ਦੇ ਚੁੱਕੀ ਹੈ ਔਰ ਹਾਈ ਕੋਰਟ ਦੇ ਇਸੇ ਫੈਸਲੇ ਨੂੰ ਕੇਜਰੀਵਾਲ ਨੇ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਸੀ। ਤਾਂ ਕੁੱਲ ਮਿਲਾ ਕੇ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਉਸ ਤੋਂ ਵੀ ਹੇਠਲੀ ਅਦਾਲਤ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਜਿਹੜੀ ਹੈ ਜ਼ਮਾਨਤ ਦੇ ਦਿੱਤੀ ਗਈ ਸੀ, ਜਿਸ ਦੀ ਪਟੀਸ਼ਨ ਜਿਹੜੀ ਹੈ ਈਡੀ ਨੇ ਪਾਈ ਹਾਈ ਕੋਰਟ ਦੇ ਵਿੱਚ ਖਿਲਾਫਤ ਦੇ ਵਿੱਚ, ਜਿਸ ਦੇ ਚੱਲਦੇ ਸੁਪਰੀਮ ਕੋਰਟ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀ ਅਰਵਿੰਦ ਕੇਜਰੀਵਾਲ ਦੇ ਵੱਲੋਂ। ਤਾਂ ਹੁਣ ਉਸ ਸਮੇਂ ਕੋਰਟ ਨੇ ਕਿਹਾ ਸੀ ਕਿ ਪਹਿਲਾਂ ਹੇਠਲੀ ਅਦਾਲਤ ਨੂੰ ਹਾਈ ਕੋਰਟ ਨੂੰ ਸੁਣਿਆ ਜਾਵੇ, ਤਾਂ ਉਸ ਤੋਂ ਬਾਅਦ ਹੁਣ ਸੁਣਵਾਈ ਹੋਈ।
ਤਾਂ ਸੁਪਰੀਮ ਕੋਰਟ ਦੇ ਵਿੱਚ ਹੁਣ ਸੁਣਵਾਈ ਹੋਣੀ ਹੈ ਔਰ ਦੇਖਣਾ ਹੋਏਗਾ ਕਿ ਆਖਰਕਾਰ ਸੁਪਰੀਮ ਕੋਰਟ ਦੇ ਵੱਲੋਂ ਕੀ ਕੁਝ ਫੈਸਲਾ ਸੁਣਾਇਆ ਜਾਂਦਾ ਹੈ, ਕਿਉਂਕਿ ਜੇਕਰ ਪਿਛਲੀ ਸੁਣਵਾਈ ਦਾ ਜ਼ਿਕਰ ਕੀਤਾ ਜਾਵੇ ਤਾਂ ਕੋਰਟ ਨੇ ਇਹ ਜ਼ਰੂਰ ਟਿੱਪਣੀ ਕੀਤੀ ਸੀ ਕਿ ਇੰਨਾ ਕੋਈ ਹਾਈ ਪ੍ਰੋਫਾਈਲ ਕੇਸ ਨਹੀਂ ਹੈ ਜਿਸ ਨੂੰ ਤੁਰੰਤ ਜਿਹੜਾ ਸੁਣ ਕੇ ਫੈਸਲਾ ਹੋਵੇ। ਇਹਨਾਂ ਨੇ ਕਿਹਾ, ਕੋਰਟ ਨੇ ਕਿਹਾ ਸੀ ਕਿ ਹਾਈ ਕੋਰਟ ਦਾ ਜਿਹੜਾ ਸੁਣਨਾ ਹੈ ਉਹ ਬਹੁਤ ਜ਼ਰੂਰੀ ਹੈ। ਹਾਈ ਕੋਰਟ ਇਸ ਤੇ ਕੀ ਕੁਝ ਕਹਿੰਦੀ ਹੈ ਜਾਂ ਆਦੇਸ਼ ਕਰਦੀ ਹੈ। ਤਾਂ ਇਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਜਿਹੜੀ ਗ੍ਰਿਫਤਾਰੀ ਹੈ ਉਸ ਨੂੰ ਸਹੀ ਠਹਿਰਾਇਆ ਗਿਆ ਸੀ। ਇਹ ਕਹਿ ਲਈਏ ਕਿ ਈਡੀ ਨੇ ਜੋ ਪੱਖ ਰੱਖਿਆ ਸੀ ਉਸ ਨੂੰ ਸਹੀ ਠਹਿਰਾਇਆ ਗਿਆ ਸੀ। ਉਧਰ ਪੰਜਾਬ ਬੀਜੇਪੀ ਦੀ ਅੱਜ ਵੱਡੀ ਬੈਠਕ ਹੈ। ਲੁਧਿਆਣਾ ਦੇ ਵਿੱਚ ਬੀਜੇਪੀ ਕਾਰਜਕਾਰਨੀ ਦੀ ਬੈਠਕ ਹੋਏਗੀ। ਪਾਰਟੀ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਦੱਸ ਦਈਏ ਕਿ ਇਹ ਬੈਠਕ ਹੋਣ ਜਾ ਰਹੀ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਕਾਰਜਕਾਰਨੀ ਦੀ ਪਹਿਲੀ ਬੈਠਕ ਹੈ, ਤਾਂ ਸੂਬੇ ਭਰ ਦੇ ਪਾਰਟੀ ਅਹੁਦੇਦਾਰ ਜਿਹੜੇ ਨੇ ਉਹ ਸ਼ਾਮਲ ਹੋਣਗੇ। ਤਾਂ ਅੱਜ ਵੱਡੀ ਬੈਠਕ ਹੈ ਪੰਜਾਬ ਦੇ ਵਿੱਚ। ਜੇਕਰ ਗੱਲ ਕੀਤੀ ਜਾਵੇ ਬੀਜੇਪੀ ਦੀ ਪਰਫਾਰਮੈਂਸ ਦੀ ਤਾਂ ਬੇਸ਼ੱਕ ਵੋਟ ਸ਼ੇਅਰ ਪਹਿਲਾਂ ਦੇ ਨਾਲੋਂ ਵਧਿਆ ਹੈ, ਪਰ ਸੀਟ ਲੋਕ ਸਭਾ ਦੇ ਵਿੱਚ ਇੱਕ ਵੀ ਲੈਣ 'ਚ ਕਾਮਯਾਬ ਨਹੀਂ ਹੋਈ ਬੀਜੇਪੀ। ਔਰ ਜੇਕਰ ਗੱਲ ਕੀਤੀ ਜਾਵੇ ਤਾਂ ਕਈ ਵੱਡੇ ਆਗੂ ਕਾਂਗਰਸ ਤੇ ਇਸ ਵੇਲੇ ਬੀਜੇਪੀ ਦੇ ਵਿੱਚ ਨੇ। ਸੁਨੀਲ ਜਾਖੜ ਵੀ ਕਾਂਗਰਸ ਦੇ ਹੀ ਆਗੂ ਸਨ, ਫਿਲਹਾਲ ਜੋ ਪ੍ਰਧਾਨਗੀ ਕਰ ਰਹੇ ਨੇ ਬੀਜੇਪੀ ਦੀ। ਔਰ ਕੁੱਲ ਮਿਲਾ ਕੇ ਅੱਜ ਇਹ ਵੱਡੀ ਬੈਠਕ ਹੈ। ਕਿ ਕਿਸ ਤਰੀਕੇ ਦੇ ਨਾਲ ਫੈਸਲੇ ਰਹਿਣਗੇ, ਕੀ ਕੁਝ ਹੋਏਗਾ, ਇਹ ਉਮੀਦ ਹੈ ਕਿ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ ਜਾਏਗਾ। ਤਾਂ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਅਚਾਨਕ ਸਿਹਤ ਵਿਗੜੀ ਹੈ। ਰਾਜਨਾਥ ਸਿੰਘ ਨੂੰ ਦਿੱਲੀ ਏਮਜ਼ ਦੇ ਵਿੱਚ ਭਰਤੀ ਕੀਤਾ ਗਿਆ ਹੈ। ਪਿੱਠ ਦੇ ਵਿੱਚ ਦਰਦ ਦੀ ਸ਼ਿਕਾਇਤ ਤੇ ਦੱਸਦੇ ਕਿ ਭਰਤੀ ਕੀਤੇ ਗਏ ਨੇ। ਏਮਜ਼ ਦੇ ਨਿਊਰੋ ਸਰਜਰੀ ਵਿਭਾਗ ਦੇ ਵਿੱਚ ਟ੍ਰੀਟਮੈਂਟ ਚੱਲ ਰਿਹਾ ਹੈ। ਫਿਲਹਾਲ ਰਾਜਨਾਥ ਸਿੰਘ ਦੀ ਹਾਲਤ ਜਿਹੜੀ ਹੈ ਸਥਿਰ ਦੱਸੀ ਜਾ ਰਹੀ ਹੈ। ਰਾਜਨਾਥ ਸਿੰਘ ਦੱਸਦੇ ਕਿ ਰੱਖਿਆ ਮੰਤਰੀ ਨੇ ਔਰ ਹਾਲ ਹੀ ਦੇ ਵਿੱਚ ਦੁਬਾਰਾ ਤੋਂ ਅਸੀਂ ਕਹਿ ਸਕਦੇ ਹਾਂ ਉਹਨਾਂ ਨੇ ਰੱਖਿਆ ਮੰਤਰੀ ਦਾ ਇਹ ਅਹੁਦਾ ਸਾਂਭਿਆ, ਤਾਂ ਸਿਹਤ ਖਰਾਬ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਅਚਾਨਕ ਸਿਹਤ ਵਿਗੜੀ ਹੈ ਔਰ ਏਮਜ਼ ਦੇ ਵਿੱਚ ਦੱਸਦੇ ਕਿ ਉਹਨਾਂ ਨੂੰ ਭਰਤੀ ਕਰਾਇਆ ਗਿਆ ਹੈ। ਪਿੱਠ ਦੇ ਵਿੱਚ ਦਰਦ ਦੱਸਿਆ ਜਾ ਰਿਹਾ ਹੈ, ਜਿਸ ਦੀ ਸ਼ਿਕਾਇਤ ਤੇ ਹੀ ਉਹ ਭਰਤੀ ਕਰਾਏ ਗਏ ਨੇ ਔਰ ਏਮਜ਼ ਦੇ ਨਿਊਰੋ ਸਰਜਰੀ ਵਿਭਾਗ ਦੇ ਵਿੱਚ ਹੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਤਾਂ ਫਿਲਹਾਲ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਠੀਕ ਦੱਸੀ ਜਾ ਰਹੀ ਹੈ, ਕਹਿ ਲਈਏ ਕਿ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਉਧਰ ਅਗਨੀਵੀਰ ਸਕੀਮ ਦੇ ਨਾਲ ਜੁੜੀ ਵੱਡੀ ਖਬਰ ਹੈ। ਅਗਨੀਵੀਰਾਂ ਦੇ ਲਈ ਰਾਖਵਾਂਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ C I S F, B S F, C R P F, S S B ਅਤੇ ਸੀ ਏ ਪੀ ਐਫ ਦੇ ਵਿੱਚ ਰਾਖਵਾਂਕਰਨ ਹੋਏਗਾ ਔਰ ਅਗਨੀਵੀਰਾਂ ਨੂੰ ਦਸ ਫੀਸਦੀ ਰਾਖਵਾਂਕਰਨ ਮਿਲੇਗਾ। ਤਾਂ ਉਮਰ ਹੱਦ ਤੇ ਫਿਜ਼ੀਕਲ ਟੈਸਟ ਦੇ ਵਿੱਚ ਵੀ ਛੋਟ ਦਿੱਤੀ ਜਾਏਗੀ। ਸਾਬਕਾ ਅਗਨੀਵੀਰਾਂ ਨੂੰ ਲਾਭ ਮਿਲੇਗਾ, ਇਹ ਕਿਹਾ ਗਿਆ ਹੈ। ਬੀਐਸਐਫ ਡੀਜੀ ਨਿਤਿਨ ਅਗਰਵਾਲ ਨੇ ਇਸ ਦੇ ਬਾਬਤ ਜਾਣਕਾਰੀ ਦਿੱਤੀ ਹੈ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਜਿਸ ਤਰੀਕੇ ਦਾ ਮੁੱਦਾ ਲੋਕ ਸਭਾ ਚੋਣਾਂ ਦੇ ਪ੍ਰਚਾਰ ਦੇ ਦੌਰਾਨ ਇਹ ਉੱਠਿਆ ਹੈ, ਵਿਰੋਧੀਆਂ ਨੇ ਚੁੱਕਿਆ ਹੈ। ਉਸੇ ਦੇ ਦੌਰਾਨ ਹੀ ਬਿਆਨ ਆਉਣੇ ਸ਼ੁਰੂ ਹੋ ਗਏ ਸਨ ਕਿ ਅਗਨੀਵੀਰਾਂ ਦੇ ਲਈ ਕੇਂਦਰ ਸਰਕਾਰ ਜਿਹੜੀ ਹੈ ਦੁਬਾਰਾ ਵਿਚਾਰ ਕਰਨ ਜਾ ਰਹੀ ਹੈ ਕਿ ਕੁਝ ਹੋਰ ਉਹਨਾਂ ਨੂੰ ਸਹੂਲਤਾਂ ਮਿਲ ਸਕਦੀਆਂ ਨੇ। ਤਾਂ ਜਿਸ ਤੋਂ ਬਾਅਦ ਹੁਣ ਇਹ ਫੈਸਲਾ ਹੋਇਆ ਹੈ, ਅਸੀਂ ਕਹਿ ਸਕਦੇ ਹਾਂ, ਔਰ ਰਾਖਵਾਂਕਰਨ ਦਸ ਪਰਸੈਂਟ ਮਿਲੇਗਾ। ਔਰ ਇਹ ਜਿਹੜੇ ਡਿਪਾਰਟਮੈਂਟਸ ਨੇ, ਯਾਨੀ ਕਿ ਸੁਰੱਖਿਆ ਦਸਤਿਆਂ ਦੇ ਵਿੱਚ C I S F, B S F, C R P F, S S B ਅਤੇ ਸੀ ਏ ਪੀ ਐਫ ਦੇ ਵਿੱਚ ਰਾਖਵਾਂਕਰਨ ਹੋਏਗਾ।
एक्स अग्निवीरों की सी I S F में भर्ती हेतु सभी तैयारियां कर ली हैं। इस तैयारी के अंतर्गत अग्निवीरों को के लिए कांस्टेबल पद की भर्ती में दस प्रतिशत पद जो हैं वो अग्निवीरों के लिए आरक्षित किए गए हैं। इसके अतिरिक्त उन्हें पी ई टी, जिसको कि शारीरिक दक्षता परीक्षा कहते हैं, उसमें उन्हें छूट प्रदान की गई है। साथ ही उन्हें आयु सीमा में भी छूट प्रदान की गई है। आयु सीमा की यह छूट जहां प्रथम वर्ष में पाँच वर्ष तक की है, वहीं आगामी वर्षों में यह छूट तीन वर्ष तक की है।
ਉਧਰ ਬਜਟ ਤੋਂ ਪਹਿਲਾਂ ਸਰਕਾਰ ਦਾ ਵੱਡਾ ਫੈਸਲਾ ਸਾਹਮਣੇ ਆਇਆ ਹੈ। ਵਿੱਤ ਮੰਤਰਾਲੇ ਨੇ ਈ ਪੀ ਐਫ ਓ ਤੇ ਵਿਆਜ ਦਰ ਵਧਾ ਦਿੱਤੀ ਹੈ। ਤਾਂ ਦੱਸਦੇ ਕਿ ਦੋ ਹਜ਼ਾਰ ਤੇਈ ਚੌਵੀ ਦੇ ਲਈ ਅੱਠ ਦਸ਼ਮਲਵ ਦੋ ਪੰਜ ਫੀਸਦ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਔਰ ਪਹਿਲਾਂ ਜਿਹੜੀ ਵਿਆਜ ਦਰ ਹੈ ਉਹ ਅੱਠ ਦਸ਼ਮਲਵ ਇੱਕ ਪੰਜ ਫੀਸਦ ਮੌਜੂਦਾ ਸਮੇਂ ਦੇ ਵਿੱਚ ਹੈ। ਤਾਂ ਈ ਪੀ ਐਫ ਓ ਦੇ ਵਿੱਚ ਨੇ ਦੱਸਦੇ ਕਿ ਕਰੀਬ ਸਾਢੇ ਛੇ ਕਰੋੜ ਕਰਮਚਾਰੀ ਕਰੀਬ ਸਾਢੇ ਛੇ ਕਰੋੜ ਕਰਮਚਾਰੀ ਆਉਂਦੇ ਨੇ, ਤਾਂ ਇਸ ਦੇ ਚੱਲਦੇ ਉਹਨਾਂ ਨੂੰ ਲਾਭ ਹੋਏਗਾ। ਸੁਭਾਵਿਕ ਤੌਰ ਤੇ ਜੇਕਰ ਵਿਆਜ ਦਰ ਵਧੀ ਹੈ ਪਰਸੈਂਟੇਜ ਦੇ ਹਿਸਾਬ ਦੇ ਨਾਲ ਅੱਠ ਦਸ਼ਮਲਵ ਦੋ ਪੰਜ ਫੀਸਦ ਨੂੰ ਹੁਣ ਮਨਜ਼ੂਰੀ ਮਿਲ ਗਈ ਹੈ ਦੋ ਹਜ਼ਾਰ ਤੇਈ ਔਰ ਚੌਵੀ ਦੇ ਲਈ। ਤਾਂ ਕੁੱਲ ਮਿਲਾ ਕੇ ਬਜਟ ਤੋਂ ਪਹਿਲਾਂ ਪੰਜਾਬ ਤੋਂ ਪਹਿਲਾਂ ਇਹ ਸਰਕਾਰ ਦਾ, ਕੇਂਦਰ ਸਰਕਾਰ ਦਾ ਇਹ ਵੱਡਾ ਫੈਸਲਾ ਹੈ। ਵਿੱਤ ਮੰਤਰਾਲੇ ਦੇ ਵੱਲੋਂ ਈ ਪੀ ਐਫ ਓ ਤੇ ਜਿਹੜੀ ਹੈ ਵਿਆਜ ਦਰ ਵਧਾ ਦਿੱਤੀ ਗਈ ਹੈ। ਸੁਭਾਵਿਕ ਤੌਰ ਤੇ ਜਿਹੜੇ ਇਸ ਦੇ ਲਾਭਪਾਤਰੀ ਨੇ ਉਹਨਾਂ ਨੂੰ ਫਾਇਦਾ ਹੋਏਗਾ, ਜਿੰਨੇ ਵੀ ਕਰਮਚਾਰੀ ਈ ਪੀ ਐਫ ਓ ਦੇ ਹੇਠ ਆਉਂਦੇ ਨੇ ਉਹਨਾਂ ਨੂੰ ਫਾਇਦਾ ਹੋਏਗਾ। ਉਦੋਂ ਆਈਜੀ ਪਰਮਰਾਜ ਉਮਰਾਨੰਗਲ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਨੂੰ ਮੁੜ ਤੋਂ ਬਹਾਲ ਕੀਤਾ ਗਿਆ ਹੈ। ਹਾਈ ਕੋਰਟ ਦੇ ਹੁਕਮਾਂ ਤੇ ਪੰਜ ਸਾਲ ਬਾਅਦ ਇਹ ਬਹਾਲੀ ਹੋਈ ਹੈ। ਬਹਿਬਲ ਕਲਾਂ ਗੋਲੀकांड ਦੇ ਵਿੱਚ ਦੱਸਦੀ ਕਿ ਸਸਪੈਂਡ ਕੀਤੇ ਗਏ ਸਨ, ਡੀਜੀਪੀ ਨੂੰ ਰਿਪੋਰਟ ਕਰਨਗੇ ਹੁਣ ਉਮਰਾ ਨੰਗਲ। ਰੈਗੂਲਰ ਪੋਸਟਿੰਗ ਤੱਕ ਡੀਜੀਪੀ ਨੂੰ ਰਿਪੋਰਟ ਕਰਨਗੇ। ਤਾਂ ਉਮਰਾ ਨੰਗਲ ਦਾ ਜ਼ਿਕਰ ਕੀਤਾ ਜਾਏ, ਬਹਿਬਲ ਕਲਾਂ ਗੋਲੀकांड ਵੇਲੇ ਸਸਪੈਂਡ ਕੀਤਾ ਗਿਆ ਸੀ। ਤਾਂ ਸਾਬਕਾ ਤਾਂ ਆਈਜੀ ਪਰਮਰਾਜ ਉਮਰਾ ਨੰਗਲ ਦੱਸਦੇ ਕਿ ਉਸ ਵੇਲੇ ਆਈਜੀ ਸਨ ਜਿਸ ਵੇਲੇ ਸਾਰਾ ਕੁਝ ਵਾਪਰਿਆ ਸੀ। ਦੋ ਹਜ਼ਾਰ ਪੰਦਰਾਂ ਦਾ ਜ਼ਿਕਰ ਕਰ ਰਹੇ ਹਾਂ। ਉਸ ਤੋਂ ਬਾਅਦ ਲਗਾਤਾਰ ਪੇਸ਼ੀਆਂ ਵੀ ਭੁਗਤੀਆਂ ਨੇ, ਬਹੁਤ ਸਾਰੇ ਸਵਾਲਾਂ ਦੇ ਵਿੱਚ ਵੀ ਘਿਰੇ ਨੇ, ਬਹੁਤ ਸਾਰੀ ਚਰਚਾ ਹੁੰਦੀ ਰਹੀ ਹੈ ਕਿ ਆਖਰਕਾਰ ਉਸ ਸਮੇਂ ਕੀ ਜ਼ਿੰਮੇਵਾਰੀ ਸੀ ਔਰ ਕਿਸ ਤਰੀਕੇ ਦੇ ਨਾਲ ਸਾਰੇ ਮਾਮਲੇ ਨੂੰ ਵੇਖਿਆ ਗਿਆ ਸੀ। ਤਾਂ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਨੇ। ਐਸਆਈਟੀ ਜਦੋਂ ਜਾਂਚ ਕਰਦੀ ਉਸ ਦੇ ਵਿੱਚ ਵੀ ਨਾਂ ਗੂੰਜਦਾ ਆਇਆ ਹੈ, ਪਰ ਫਿਲਹਾਲ ਬਹਾਲ ਕੀਤਾ ਗਿਆ ਹੈ ਆਈਜੀ ਪਰਮਰਾਜ ਉਮਰਾ ਨੰਗਲ ਨੂੰ।